ਸਵਾਗਤ ਹੈ ਜੀ। ਗੁਰਦਾਸਪੁਰ ਏਰੀਆ ਦੇ ਵਿੱਚ ਆ, ਮੇਰੇ ਨਾਲ ਨੇ ਅਮਨ ਸ਼ੈਰੀ ਕਲਸੀ ਜੀ। ਸੋ ਕਲਸੀ ਜੀ, ਕੁਝ ਘੰਟੇ ਬਾਕੀ ਰਹਿ ਗਏ ਆ ਜੀ, ਕਿੱਦਾਂ ਦਾ ਰਿਸਪੌਂਸ ਹੈ ਜੀ?
ਅ, ਬਹੁਤ ਵਧੀਆ ਜੀ। ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਪਰਿਵਾਰ ਦਾ ਕਾਫਲਾ ਵੱਧਦਾ ਜਾ ਰਿਹਾ ਹੈ ਔਰ ਬਜ਼ੁਰਗਾਂ ਦਾ, ਮਾਵਾਂ ਦਾ, ਭੈਣਾਂ ਦਾ ਆਸ਼ੀਰਵਾਦ ਮਿਲਦਾ ਜਾ ਰਿਹਾ ਜੀ।
ਕਿਉਂਕਿ ਅੱਤ ਦੀ ਗਰਮੀ ਆ, ਮਾਈਨਸ ਤਿਰਵੰਜਾ ਆ ਜੀ, ਲੋਕ ਘੱਟੋ ਘੱਟ ਅਸੀਂ ਇੱਥੇ ਪ੍ਰੋਗਰਾਮ ਤੇ ਦੇ ਰਹੇ ਹਾਂ, ਇੱਕ ਘੰਟੇ ਤੋਂ ਤੁਹਾਡਾ ਇੰਤਜ਼ਾਰ ਕਰ ਰਹੇ ਆ ਔਰ ਲੋਕ ਦੇਖੋ ਐਡੇ ਆਪਣੇ ਨੇਤਾ ਨੂੰ ਪਿਆਰ ਕਰਦੇ ਆ ਵੀ ਘੰਟਾ ਘੰਟਾ ਵੀ ਬੈਠਣ ਦੇ। ਇਸ ਤੋਂ ਪਤਾ ਲੱਗਦਾ ਵੀ ਲੋਕਾਂ ਦਾ ਰੁਝਾਨ, ਤੁਹਾਨੂੰ ਵੀ ਕਹਿੰਦੇ ਹੋਣੇ ਆ ਮਾਵਾਂ, ਭੈਣਾਂ, ਹਨਾ, ਲੋਕ, ਬਜ਼ੁਰਗ, ਮਤਲਬ ਕਿੰਨਾ ਕੁ ਪਿਆਰ ਆ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪਿਆਰ ਹੀ ਆ ਜਿਹੜਾ ਇੰਨਾ ਲੰਮਾ ਸਮਾਂ ਇੰਤਜ਼ਾਰ ਕਰ ਰਹੇ ਨੇ। ਦੇਖੋ, ਇਹਨਾਂ ਨੇ ਵੋਟਾਂ ਵੀ ਪਾਉਣੀਆਂ, ਇੰਤਜ਼ਾਰ ਵੀ ਕਰ ਰਹੇ ਨੇ। ਮੈਂ ਸਦਾ ਮੈਂ ਕਹਿੰਦਾ ਮੇਰਾ ਸਿਰ ਝੁਕਦਾ ਇਹਨਾਂ ਦੇ ਕਦਮਾਂ ਦੇ ਵਿੱਚ। ਸੋ ਮੈਂ ਰਿਣੀ ਹਾਂ ਇਹਨਾਂ ਦਾ ਜਿਹੜਾ ਇੰਨਾ ਮਾਨ ਸਤਿਕਾਰ ਦਿੰਦੇ।
ਔਰ ਅੱਜ ਆਪਣੇ ਸੁਪਰੀਮੋ ਵੀ ਆ ਰਹੇ ਨੇ ਜੀ, ਅਰਵਿੰਦ ਕੇਜਰੀਵਾਲ ਜੀ, ਔਰ ਆਪਣੇ ਮੁੱਖ ਮੰਤਰੀ ਸਾਹਿਬ ਵੀ ਸ਼- ਨਾਲ ਹੋਣਗੇ ਜੀ ਉਹਨਾਂ ਦੇ, ਤੇ ਉਤ- ਉਸ ਦਾ ਪ੍ਰੋਗਰਾਮ ਕਿਵੇਂ ਹੈ ਜੀ?
ਅ, ਦੇਖੋ ਜੀ, ਉੱਥੇ ਵੀ ਪੂਰੀ ਤਿਆਰੀ ਹੈ ਜੀ। ਮਾ- ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ। ਅ, ਬੜੀ ਵੱਡੀ ਗੱਲ ਹੈ ਜੀ। ਅੱਜ ਉਹ ਪਠਾਨਕੋਟ ਦੇ ਵਿਖੇ ਪ੍ਰਚਾਰ ਕਰਨਗੇ ਜੀ ਆਪਣਾ ਆ ਕੇ ਔਰ ਆਪਣਾ ਵਿਚਾਰ ਦੱਸਣਗੇ ਜੀ ਲੋਕਾਂ ਨੂੰ।
ਔਰ ਕਿਉਂਕਿ ਕੁਝ ਘੰਟਿਆਂ ਦਾ ਸਮਾਂ, ਕੱਲ ਦਾ ਦਿਨ ਅਖੀਰਲਾ ਜੀ, ਅਖੀਰ ਦੇ ਉੱਪਰ ਤੁਸੀਂ ਆਪਣੇ ਜਿਹੜੇ ਵੋਟਰ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇੱਕੋ ਗੱਲ ਹੀ ਕਹਿਣੀ ਚਾਹੂੰਗਾ ਜੀ, ਲੰਮਾ ਸਮਾਂ ਅਸੀਂ ਇਹਨਾਂ ਸਾਰੇ ਲੀਡਰਾਂ ਨੂੰ ਵੀ ਤੇ ਇਹੋ ਪਾਰਟੀਆਂ ਨੂੰ ਪਚੱਤਰ ਸਾਲ ਵੇਖਿਆ ਵੀ, ਅਜਮਾਇਆ ਵੀ ਆ। ਮੈਂ ਇਹੋ ਗੱਲ ਕਹੂੰਗਾ ਵੀ ਜੇ ਤਸੱਲੀ ਹੋ ਗਈ ਹੋਵੇ ਤੇ ਹੁਣ ਇੱਕ ਮੌਕਾ ਦੇ ਕੇ ਵੇਖ ਲਓ। ਜੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ।
ਧੰਨਵਾਦ ਜੀ।
ਮਿਹਰਬਾਨੀ, ਮਿਹਰਬਾਨੀ।
ਸੋ ਇਹ ਸਨ ਅਮਨ ਸ਼ੈਰੀ ਕਲਸੀ, ਜਿਨ੍ਹਾਂ ਨੇ ਕਿਹਾ ਵੀ ਜੇ ਕੰਮ ਕਰਾਂਗੇ ਤਾਂ ਵੋਟ ਪਾਇਓ, ਇੱਕ ਵਾਰੀ ਇੱਕ ਮੌਕਾ ਜ਼ਰੂਰ ਆ, ਕਿਉਂਕਿ ਬਾਕੀ ਸਭ ਨੂੰ ਦੇਖ ਲਿਆ, ਬਸ ਹੁਣ ਇਹਨਾਂ ਨੂੰ ਦੇਖਣਾ ਬਾਕੀ ਹੈ। ਜੇ ਅਗਲੀ ਵਾਰੀ ਕੰਮ ਨਾ ਕਰਨਗੇ, ਬੇਸ਼ੱਕ ਵੋਟਾਂ ਨਾ ਪਾਇਓ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਏਰੀਆ ਦੇ ਵਿੱਚ ਆ, ਮੇਰੇ ਨਾਲ ਨੇ ਅਮਨ ਸ਼ੈਰੀ ਕਲਸੀ ਜੀ। ਸੋ ਕਲਸੀ ਜੀ, ਕੁਝ ਘੰਟੇ ਬਾਕੀ ਰਹਿ ਗਏ ਆ ਜੀ, ਕਿੱਦਾਂ ਦਾ ਰਿਸਪੌਂਸ ਹੈ ਜੀ?
ਅ, ਬਹੁਤ ਵਧੀਆ ਜੀ। ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਪਰਿਵਾਰ ਦਾ ਕਾਫਲਾ ਵੱਧਦਾ ਜਾ ਰਿਹਾ ਹੈ ਔਰ ਬਜ਼ੁਰਗਾਂ ਦਾ, ਮਾਵਾਂ ਦਾ, ਭੈਣਾਂ ਦਾ ਆਸ਼ੀਰਵਾਦ ਮਿਲਦਾ ਜਾ ਰਿਹਾ ਜੀ।
ਕਿਉਂਕਿ ਅੱਤ ਦੀ ਗਰਮੀ ਆ, ਮਾਈਨਸ ਤਿਰਵੰਜਾ ਆ ਜੀ, ਲੋਕ ਘੱਟੋ ਘੱਟ ਅਸੀਂ ਇੱਥੇ ਪ੍ਰੋਗਰਾਮ ਤੇ ਦੇ ਰਹੇ ਹਾਂ, ਇੱਕ ਘੰਟੇ ਤੋਂ ਤੁਹਾਡਾ ਇੰਤਜ਼ਾਰ ਕਰ ਰਹੇ ਆ ਔਰ ਲੋਕ ਦੇਖੋ ਐਡੇ ਆਪਣੇ ਨੇਤਾ ਨੂੰ ਪਿਆਰ ਕਰਦੇ ਆ ਵੀ ਘੰਟਾ ਘੰਟਾ ਵੀ ਬੈਠਣ ਦੇ। ਇਸ ਤੋਂ ਪਤਾ ਲੱਗਦਾ ਵੀ ਲੋਕਾਂ ਦਾ ਰੁਝਾਨ, ਤੁਹਾਨੂੰ ਵੀ ਕਹਿੰਦੇ ਹੋਣੇ ਆ ਮਾਵਾਂ, ਭੈਣਾਂ, ਹਨਾ, ਲੋਕ, ਬਜ਼ੁਰਗ, ਮਤਲਬ ਕਿੰਨਾ ਕੁ ਪਿਆਰ ਆ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪਿਆਰ ਹੀ ਆ ਜਿਹੜਾ ਇੰਨਾ ਲੰਮਾ ਸਮਾਂ ਇੰਤਜ਼ਾਰ ਕਰ ਰਹੇ ਨੇ। ਦੇਖੋ, ਇਹਨਾਂ ਨੇ ਵੋਟਾਂ ਵੀ ਪਾਉਣੀਆਂ, ਇੰਤਜ਼ਾਰ ਵੀ ਕਰ ਰਹੇ ਨੇ। ਮੈਂ ਸਦਾ ਮੈਂ ਕਹਿੰਦਾ ਮੇਰਾ ਸਿਰ ਝੁਕਦਾ ਇਹਨਾਂ ਦੇ ਕਦਮਾਂ ਦੇ ਵਿੱਚ। ਸੋ ਮੈਂ ਰਿਣੀ ਹਾਂ ਇਹਨਾਂ ਦਾ ਜਿਹੜਾ ਇੰਨਾ ਮਾਨ ਸਤਿਕਾਰ ਦਿੰਦੇ।
ਔਰ ਅੱਜ ਆਪਣੇ ਸੁਪਰੀਮੋ ਵੀ ਆ ਰਹੇ ਨੇ ਜੀ, ਅਰਵਿੰਦ ਕੇਜਰੀਵਾਲ ਜੀ, ਔਰ ਆਪਣੇ ਮੁੱਖ ਮੰਤਰੀ ਸਾਹਿਬ ਵੀ ਸ਼- ਨਾਲ ਹੋਣਗੇ ਜੀ ਉਹਨਾਂ ਦੇ, ਤੇ ਉਤ- ਉਸ ਦਾ ਪ੍ਰੋਗਰਾਮ ਕਿਵੇਂ ਹੈ ਜੀ?
ਅ, ਦੇਖੋ ਜੀ, ਉੱਥੇ ਵੀ ਪੂਰੀ ਤਿਆਰੀ ਹੈ ਜੀ। ਮਾ- ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ। ਅ, ਬੜੀ ਵੱਡੀ ਗੱਲ ਹੈ ਜੀ। ਅੱਜ ਉਹ ਪਠਾਨਕੋਟ ਦੇ ਵਿਖੇ ਪ੍ਰਚਾਰ ਕਰਨਗੇ ਜੀ ਆਪਣਾ ਆ ਕੇ ਔਰ ਆਪਣਾ ਵਿਚਾਰ ਦੱਸਣਗੇ ਜੀ ਲੋਕਾਂ ਨੂੰ।
ਔਰ ਕਿਉਂਕਿ ਕੁਝ ਘੰਟਿਆਂ ਦਾ ਸਮਾਂ, ਕੱਲ ਦਾ ਦਿਨ ਅਖੀਰਲਾ ਜੀ, ਅਖੀਰ ਦੇ ਉੱਪਰ ਤੁਸੀਂ ਆਪਣੇ ਜਿਹੜੇ ਵੋਟਰ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇੱਕੋ ਗੱਲ ਹੀ ਕਹਿਣੀ ਚਾਹੂੰਗਾ ਜੀ, ਲੰਮਾ ਸਮਾਂ ਅਸੀਂ ਇਹਨਾਂ ਸਾਰੇ ਲੀਡਰਾਂ ਨੂੰ ਵੀ ਤੇ ਇਹੋ ਪਾਰਟੀਆਂ ਨੂੰ ਪਚੱਤਰ ਸਾਲ ਵੇਖਿਆ ਵੀ, ਅਜਮਾਇਆ ਵੀ ਆ। ਮੈਂ ਇਹੋ ਗੱਲ ਕਹੂੰਗਾ ਵੀ ਜੇ ਤਸੱਲੀ ਹੋ ਗਈ ਹੋਵੇ ਤੇ ਹੁਣ ਇੱਕ ਮੌਕਾ ਦੇ ਕੇ ਵੇਖ ਲਓ। ਜੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ।
ਧੰਨਵਾਦ ਜੀ।
ਮਿਹਰਬਾਨੀ, ਮਿਹਰਬਾਨੀ।
ਸੋ ਇਹ ਸਨ ਅਮਨ ਸ਼ੈਰੀ ਕਲਸੀ, ਜਿਨ੍ਹਾਂ ਨੇ ਕਿਹਾ ਵੀ ਜੇ ਕੰਮ ਕਰਾਂਗੇ ਤਾਂ ਵੋਟ ਪਾਇਓ, ਇੱਕ ਵਾਰੀ ਇੱਕ ਮੌਕਾ ਜ਼ਰੂਰ ਆ, ਕਿਉਂਕਿ ਬਾਕੀ ਸਭ ਨੂੰ ਦੇਖ ਲਿਆ, ਬਸ ਹੁਣ ਇਹਨਾਂ ਨੂੰ ਦੇਖਣਾ ਬਾਕੀ ਹੈ। ਜੇ ਅਗਲੀ ਵਾਰੀ ਕੰਮ ਨਾ ਕਰਨਗੇ, ਬੇਸ਼ੱਕ ਵੋਟਾਂ ਨਾ ਪਾਇਓ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ।